ਫਗਵਾੜਾ ਪੁਲਿਸ ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਤੇ ਪੈਰਾਮਿਲਟਰੀ ਫੋਰਸ ਨਾਲ ਮਿਲ ਕੇ ਸ਼ਹਿਰ ਵਿੱਚ SP Phagwara Rupinder Kaur Bhatti ਦੀ ਅਗਵਾਈ ਹੇਠ ਇੱਕ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ SP Phagwara Rupinder Kaur Bhatti ਨੇ ਦੱਸਿਆ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਇਹ ਫਲੈਗ ਮਾਰਚ ਕੱਢਿਆ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ SP Phagwara ਨੇ ਕਿਹਾ ਕਿ ਸ਼ਹਿਰ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਅਤੇ ਲੋਕਾਂ ਦੀ ਸੁਰੱਖਿਆ ਲਈ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਸਰਗਰਮ ਹੈ। ਉਹਨਾਂ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਸ਼ਹਿਰ ਵਿੱਚ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਕਿਸੇ ਵੀ ਅਫਵਾਹ ਤੇ ਯਕੀਨ ਨਾ ਕਰਨ ਅਤੇ ਆਪਸੀ ਭਾਈਚਾਰਾ ਕਾਇਮ ਰੱਖਿਆ ਜਾਵੇ ਤੇ ਲੋੜ ਪੈਣ ਤੇ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਜਾਵੇ। ਇਸ ਫਲੈਗ ਮਾਰਚ ਵਿੱਚ DSP Phagwara Jaspreet Singh ਅਤੇ ਸ਼ਹਿਰ ਦੇ ਵੱਖੋ-ਵੱਖ ਥਾਣਿਆਂ ਤੋਂ SHO ਸਮੇਤ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਅਤੇ ਪੈਰਾਮਿਲਟਰੀ ਫੋਰਸ ਦੇ ਜਵਾਨਾਂ ਨੇ ਸ਼ਮੂਲੀਅਤ ਕੀਤੀ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅੱਜ ਦਾ ਫਲੈਗ ਮਾਰਚ ਕੱਢ ਰਹੇ ਹਾਂ, ਕਿਸ ਸੰਬੰਧ 'ਚ?
ਹਾਂਜੀ, ਇਲੈਕਸ਼ਨ ਕੋਡ ਆਫ ਕੰਡਕਟ ਲੱਗ ਰਿਹਾ ਜੀ, ਉਹਦੇ ਹੀ ਸਬੰਧ ਦੇ ਵਿੱਚ ਅਸੀਂ ਅੱਜ ਸਾਡੇ ਕੋਲ ਜਿਹੜਾ ਪੈਰਾਮਿਲਟਰੀ ਹੈ, ਪਲੱਸ ਸਾਡੀ ਜਿਹੜੀ ਫਗਵਾੜਾ ਦੀ ਪੁਲਿਸ ਹੈ, including our SHOs, our DSP sub division Phagwara, ਇਹਨਾਂ ਦੇ ਨਾਲ ਅਸੀਂ ਇੱਕ ਫਲੈਗ ਮਾਰਚ ਪੂਰੀ ਸਿਟੀ ਦੇ ਵਿੱਚ ਕੱਢ ਰਹੇ ਹਾਂ। ਇਹਦਾ ਆਬਜੈਕਟਿਵ ਇਹ ਹੈ ਕਿ ਆਮ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਕੌਨਫੀਡੈਂਸ ਅਸੀਂ ਬਿਲਡ ਕਰਨਾ ਚਾਹ ਰਹੇ ਹਾਂ ਕਿ ਜਿਹੜੇ ਇਲੈਕਸ਼ਨਸ ਨੇ ਬਹੁਤ ਹੀ ਫੇਅਰ ਔਰ ਇੰਪਾਰਸ਼ਲ ਵੇ ਦੇ ਨਾਲ ਹੋਣਗੀਆਂ ਤੇ ਮਾੜੇ ਬੰਦੇ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹ ਰਹੇ ਹਾਂ ਕਿ ਲਾਅ will ਪ੍ਰੀਵੇਲ ਔਰ ਕੋਈ ਵੀ ਮਾੜਾ ਬੰਦਾ ਇਹ ਨਾ ਸੋਚੇ ਕਿ ਇੱਥੇ ਅਮਨ ਕਾਨੂੰਨ ਦੇ ਨਾਂ ਦੀ ਚੀਜ਼ ਨਹੀਂ ਹੈ। We will ਜਿਹੜਾ ਅਮਨ ਕਾਨੂੰਨ ਦੀ ਸਥਿਤੀ ਹੈ, ਅਸੀਂ ਆਲ ਟਾਈਮ ਮੇਨਟੇਨ ਕਰਾਂਗੇ ਐਂਡ ਇਸ ਫਲੈਗ ਮਾਰਚ ਦਾ ਸਾਡਾ ਮੰਤਵ ਅੱਜ ਦਾ ਇਹ ਹੈ।
ਅੱਜ ਦਾ ਫਲੈਗ ਮਾਰਚ।
ਆਗਾਮੀ ਲੋਕ ਸਭਾ ਚੋਣਾਂ ਦੇ ਤਹਿਤ ਜਿਹੜਾ ਚੋਣ ਜਿਹੜਾ ਲੱਗ ਚੁੱਕਿਆ ਜਾਬਤਾ, ਤੇ ਉਹਦੇ ਦੌਰਾਨ ਅਸੀਂ ਚੱਲਦੇ ਹਾਂ ਵੀ ਇਹ ਫਲੈਗ ਮਾਰਚਸ ਸਿਟੀ ਦੀ ਸਿਕਿਉਰਿਟੀ ਲਈ ਤੇ ਲੋਕਾਂ ਦੇ ਵਿੱਚ ਇੱਕ ਸੁਰੱਖਿਆ ਦਾ ਮਾਹੌਲ ਬਣਾਉਣ ਲਈ ਕਰ ਰਹੇ ਹਾਂ। ਇਹਦੇ ਨਾਲ ਹੀ ਮੈਂ ਜ਼ਿਲ੍ਹਾ ਪੁਲਿਸ ਵੱਲੋਂ ਤੇ ਫਗਵਾੜਾ ਪੁਲਿਸ ਵੱਲੋਂ ਅਪੀਲ ਕਰਦਾ ਸਾਰਿਆਂ ਨੂੰ ਕਿ ਜਿਹੜੇ ਵੀ ਸਾਡੇ ਲਾਇਸੈਂਸਡ ਵੈਪਨ ਹੋਲਡਰ ਨੇ, ਉਹ ਆਪਣੇ ਆਪਣੇ ਵੈਪਨ ਗਨ ਹਾਊਸਸ ਜਾਂ ਥਾਣਿਆਂ ਦੇ ਵਿੱਚ ਜਮ੍ਹਾਂ ਕਰਾ ਕੇ ਰਸੀਦਾਂ ਪ੍ਰਾਪਤ ਕਰੋ, ਕਿਉਂਕਿ ਇਹ ਅਤੀ ਜ਼ਰੂਰੀ ਇੱਕ ਜਿਹੜੀ ਐਕਸਰਸਾਈਜ਼ ਹੈ ਇਲੈਕਸ਼ਨ ਦੀ, ਤਾਂ ਜੋ ਸ਼ਹਿਰ ਦਾ ਮਾਹੌਲ ਸੁਖਾਵਾਂ ਬਣਿਆ ਰਹੇ। ਸ਼ੁਕਰੀਆ।